ਆਪ ਨੂੰ ਵੱਡਾ ਝਟਕਾ, ਮਾਝੇ ਦੇ ਵੱਡੇ ਆਗੂ ਨੇ ਦਿੱਤਾ ਅਸਤੀਫਾ, ਆਮ ਆਦਮੀ ਪਾਰਟੀ ਤੇ ਲਾਏ ਗੰਭੀਰ ਇਲਜ਼ਾਮ। ਮਾਮਲਾ ਕੀ ਹੈ, ਕਿਹੜਾ ਇਹ ਵੱਡਾ ਆਗੂ ਹੈ ਤੇ ਕਿਉਂ ਦੁਖੀ ਹੋਇਆ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਤੋਂ, ਕੇਜਰੀਵਾਲ ਤੋਂ, ਭਗਵੰਤ ਮਾਨ ਤੋਂ? ਕਿਹੜੀ ਗੱਲੋਂ ਮਾਝੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਿਆ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਵੇਲੇ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਅੰਦਰ ਕਲ੍ਹਾ ਥੱਲੇ ਤੋਂ ਲੈ ਕੇ ਉੱਤੇ ਤੱਕ ਹੈ। ਆਮ ਆਦਮੀ ਪਾਰਟੀ ਦੇ ਪ੍ਰਧਾਨ ਦੀ ਆਪਣੇ ਐਮਐਲਏ ਨਾਲ ਨਹੀਂ ਬਣ ਰਹੀ, ਉਹ ਉੱਥੇ 19-21 ਕਰੀ ਜਾਂਦੇ ਆ। ਮੁੱਖ ਮੰਤਰੀ ਦੀ ਕੇਜਰੀਵਾਲ ਨਾਲ ਨਹੀਂ ਬਣਦੀ। ਇਹ ਗੱਲ ਮੈਂ ਨਹੀਂ ਕਹਿੰਦਾ, ਇਹ ਗੱਲ ਖੁਦ ਇੱਕ ਆਡੀਓ ਵਾਇਰਲ ਹੋਈ ਸੀ ਬਲਕਾਰ ਸਿੱਧੂ ਦੀ, ਵਿਧਾਇਕ ਰਾਮਪੁਰਾ ਫੂਲ ਤੋਂ, ਉਹਨਾਂ ਨੇ ਆਪਣੀ ਆਡੀਓ 'ਚ ਮੰਨੀ ਹੈ। ਰਹੀ ਗੱਲ, ਆਮ ਆਦਮੀ ਪਾਰਟੀ ਇਸ ਸਮੇਂ ਕਾਫੀ ਉਥਲ-ਪੁਥਲ ਦਾ ਸ਼ਿਕਾਰ ਹੈ। ਸੱਤਾ ਦੇ ਸਿਖਰ ਤੇ ਹੋਣ ਦੇ ਬਾਵਜੂਦ ਵੀ ਪਾਰਟੀ ਦੇ ਅੰਦਰ ਸਥਿਰਤਾ ਨਹੀਂ ਹੈ। ਮਾਮਲਾ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਕਾਰਜਸ਼ੈਲੀ, ਆਮ ਆਦਮੀ ਪਾਰਟੀ ਦੇ ਝੂਠੇ ਵਾਅਦਿਆਂ ਤੇ ਹੋਰ ਗੱਲਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਰਕਰਾਂ, ਵਲੰਟੀਅਰਾਂ ਵਿੱਚ ਵੱਡਾ ਰੋਸ ਹੈ। ਇਹੀ ਰੋਸ ਹੈ ਕਿ ਅੱਜ ਹੁਣ ਆਗੂ ਜਿਹੜੇ ਹੈ ਉਹ ਪਾਰਟੀ ਨੂੰ ਅਲਵਿਦਾ ਆਖ ਕੇ ਜਾਣਾ ਸ਼ੁਰੂ ਹੋ ਚੁੱਕੇ ਹੈ। ਇਹ ਕੋਈ ਪਹਿਲਾ ਅਸਤੀਫਾ ਨਹੀਂ ਹੈ ਤੇ ਨਾ ਹੀ ਸ਼ਾਇਦ ਆਖਰੀ ਹੋਵੇ। ਵੱਡਾ ਤੇ ਅਹਿਮ ਅਸਤੀਫਾ ਡੇਰਾ ਬਾਬਾ ਨਾਨਕ ਤੋਂ ਆਇਆ ਹੈ। ਡੇਰਾ ਬਾਬਾ ਨਾਨਕ ਦੇ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਪਾਰਟੀ ਦੇ ਉੱਤੇ ਗੰਭੀਰ ਇਲਜ਼ਾਮ ਲਾਉਂਦਿਆਂ, ਜਿਹੜੇ ਕਿ ਜ਼ਿਲ੍ਹਾ ਸਪੋਰਟਸ ਵਿੰਗ ਦੇ ਪ੍ਰਧਾਨ ਵੀ ਨੇ, ਉਹਨਾਂ ਨੇ ਅਹਿਮ ਗੱਲਾਂ ਕਰਦਿਆਂ, ਗੰਭੀਰ ਇਲਜ਼ਾਮ ਲਾਉਂਦਿਆਂ, ਖਾਸ ਕਰਕੇ ਹੜ੍ਹਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਨੂੰ ਨੰਗਾ ਚਿੱਟਾ ਕਰਕੇ ਜਿਹੜਾ ਆ ਉਹ ਰੱਖ ਦਿੱਤਾ ਲੋਕਾਂ ਦੇ ਸਾਹਮਣੇ ਕਿ ਕਿਵੇਂ ਇਹਨਾਂ ਨੇ ਹੜ੍ਹਾਂ ਦੇ ਵਿੱਚ ਜਿਹੜਾ ਉਹ ਲੋਕਾਂ ਨੂੰ ਲਵਾਰਸ ਛੱਡਿਆ, ਲੋਕਾਂ ਨੂੰ ਜਿਹੜਾ ਉਹ ਕਿਸੇ ਕੱਖ ਕੰਡੇ ਦਾ ਨਹੀਂ ਛੱਡਿਆ ਤੇ ਆਪ ਜਿਹੜਾ ਉਹ ਕੁਰਸੀ ਬਚਾਉਣ ਦੇ ਲਈ ਖੁੱਡੇ 'ਚ ਵੜ ਗਏ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਆਗੂ ਨੇ ਖੋਲ੍ਹੀਆਂ ਨੇ। ਇਹ ਆਗੂ ਕੋਈ ਹੋਰ ਨਹੀਂ, ਇਹ ਆਗੂ ਨੇ ਜਗਜੀਤ ਸਿੰਘ ਕਾਹਲੋਂ। ਜਗਜੀਤ ਸਿੰਘ ਕਾਹਲੋਂ ਆਮ ਆਦਮੀ ਪਾਰਟੀ ਸਪੋਰਟਸ ਵਿੰਗ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਵੀ ਨੇ ਤੇ ਮਾਰਕੀਟ ਕਮੇਟੀ ਡੇਰਾ ਬਾਬਾ ਨਾਨਕ ਦੇ ਚੇਅਰਮੈਨ ਵੀ ਨੇ। ਉਹਨਾਂ ਨੇ ਬੜੇ ਗੰਭੀਰ ਇਲਜ਼ਾਮ ਲਾਏ ਨੇ। ਉਹ ਕਹਿੰਦੇ ਨੇ ਕਿ ਸਰਕਾਰ ਨੇ, ਆਪ ਸਰਕਾਰ ਨੇ ਹੜ੍ਹ ਪੀੜਤਾਂ ਦੀ ਆਸ ਅਨੁਸਾਰ ਸਹਾਇਤਾ ਨਾ ਕਰਨ ਕੀਤੀ ਹੈ ਤੇ ਉਹਨਾਂ ਨੇ ਇਹ ਇਲਜ਼ਾਮ ਲਾਏ ਨੇ, ਆਪ ਜਿਸ ਧਾਰਨਾ ਨਾਲ ਬਦਲਾਅ ਕਰਨ ਦੇ ਨਾਂ ਤੇ ਪੰਜਾਬ 'ਚ ਆਈ ਸੀ, ਉਹ ਕਿਧਰੇ ਨਜ਼ਰ ਨਹੀਂ ਆ ਰਹੀ। ਕਾਹਲੋਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਭੇਜੇ ਆਪਣੇ ਅਸਤੀਫੇ ਵਿੱਚ ਦੱਸਿਆ ਗਿਆ ਕਿ ਆਪ ਸਰਕਾਰ ਕਿਸਾਨਾਂ, ਮਜ਼ਦੂਰਾਂ, ਵਪਾਰੀ ਵਰਗ ਅਤੇ ਨੌਜਵਾਨਾਂ ਦੇ ਹੱਕਾਂ ਨੂੰ ਖੋਹ ਰਹੀ ਹੈ। ਕਾਹਲੋਂ ਨੇ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ।
ਕਾਰਨ ਪਿੱਛੇ ਅਸਤੀਫੇ ਦੇ ਕੋਈ ਵੀ ਰਹੇ ਹੋਣ। ਤੁਸੀਂ ਕਹੋਗੇ, ਕਈ ਸੱਜਣ ਕਹਿਣਗੇ ਕਿੱਡਾ ਕੁ ਵੱਡਾ ਆਗੂ ਹੈ। ਛੋਟੇ ਆਗੂ ਹੀ ਵੱਡੇ ਹੁੰਦੇ ਆ ਜਿਨ੍ਹਾਂ ਨੇ ਥੱਲੇ ਵੋਟਾਂ ਪਾਉਣੀਆਂ ਹੁੰਦੀਆਂ। ਵੱਡੇ ਆਗੂ ਤਾਂ ਭਾਸ਼ਣ ਦਿੰਦੇ ਆ ਤੇ ਤਿੱਤਰ ਹੋ ਜਾਂਦੇ ਆ। ਵੱਡੇ ਆਗੂਆਂ ਦਾ ਤਾਂ ਕਰਿਸ਼ਮਾ ਹੀ ਹੁੰਦਾ ਹੈ ਕਿ ਵਾਹ ਜੀ ਵਾਹ, ਫਲਾਨਾ ਸਿੰਘ ਆ ਗਿਆ, ਧਮਕਾਨੀ ਕੌਰ ਆ ਗਈ, ਫਲਾਨਾ ਆ ਗਿਆ। ਇਹੀ ਚੀਜ਼ਾਂ ਹੁੰਦੀਆਂ, ਹੋਰ ਉਹਨਾਂ ਦੇ ਅੱਲੇ ਪੱਲੇ ਕੁਛ ਨਹੀਂ ਹੁੰਦਾ। ਉਹਨਾਂ ਕੋਲੇ ਸੱਤਾ ਦੀ ਚਾਬੀ ਹੁੰਦੀ ਹੈ ਜਾਂ ਵੱਡੇ ਅਹੁਦੇ ਹੁੰਦੇ ਆ ਤੇ ਫੈਸਲੇ ਲੈਣ ਦੀ ਤਾਕਤ ਹੁੰਦੀ ਹੈ। ਤੀਖਣ ਬੁੱਧੀ ਵਾਲੇ ਆਗੂ ਪੰਜਾਬ ਦੇ ਵਿੱਚ ਹੁਣ ਹੈ ਨਹੀਂ ਕਿ ਤੁਸੀਂ ਕਹੋਗੇ ਕਿ ਬਹੁਤ ਦੂਰਦੇਸ਼ੀ ਬੰਦਾ ਹੈ, ਬਹੁਤ ਵੱਡਾ ਆਗੂ ਹੈ। ਇਕੱਲਾ ਬੋਲਣ ਦੇ ਨਾਲ ਤੇ ਮਸ਼ਕਰੀਆਂ ਕਰਨ ਦੇ ਨਾਲ ਤਾਂ ਕੋਈ ਵੱਡਾ ਨਹੀਂ ਹੋ ਜਾਂਦਾ, ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ। ਇਹੋ ਜਿਹੇ ਆਗੂ ਜਿਹੜੇ ਸੈਕੰਡ ਜਾਂ ਥਰਡ ਟੀਅਰ ਦੇ ਆਗੂ ਨੇ, ਜਿਹੜੇ ਥੱਲੇ ਮੈਨੇਜਮੈਂਟਾਂ ਕਰਦੇ ਨੇ, ਜਿਹੜੇ ਲੋਕਾਂ 'ਚ ਵਿਚਰਦੇ ਨੇ, ਲੋਕਾਂ ਨਾਲ ਜੁੜੇ ਰਹਿੰਦੇ ਨੇ, ਉਹ ਆਗੂ ਅਸਲ 'ਚ ਆਗੂ ਹੁੰਦੇ ਆ। ਲੋਕ ਉਹਨਾਂ ਤੇ ਭਰੋਸਾ ਕਰਕੇ ਵੋਟ ਪਾਉਂਦੇ ਆ, ਨਾ ਕਿ ਕਿਸੇ ਵੱਡੇ ਬੰਦੇ ਦੇ ਭਰੋਸਾ ਕਰਕੇ। ਲੋਕ ਬਹੁਤ ਘੱਟ ਵੋਟ ਪਾਉਂਦੇ ਆ, ਬਹੁਤ ਰੇਅਰ ਚਾਂਸ ਹੁੰਦੇ ਆ ਕੋਈ ਹਵਾ ਚੱਲ ਰਹੀ ਹੋਵੇ, ਕੋਈ ਵੇਵ ਬਣੀ ਹੋਵੇ, ਜਾਂ ਜਿਵੇਂ ਪਿਛਲੀ ਵਾਰ 2022 'ਚ ਸੀ ਕਿ ਭਗਵੰਤ ਮਾਨ ਦੇ ਫੇਵਰ 'ਚ ਇੱਕ ਵੇਵ ਸੀ, ਫਿਰ ਬਦਲਾਅ ਦੀ ਇੱਕ ਵੇਵ ਸੀ, ਤਾਂ ਸਾਰਾ ਕੁਝ ਇਕੱਠਾ ਹੋ ਕੇ ਜਿਹੜਾ ਉਹ ਸਾਹਮਣੇ ਆਇਆ। ਜਗਜੀਤ ਸਿੰਘ ਕਾਹਲੋਂ ਨੇ ਬੜੇ ਵਾਜਬ ਤਰੀਕੇ ਦੇ ਨਾਲ ਅਸਤੀਫਾ ਦਿੱਤਾ, ਬੜਾ ਖੁੱਲ੍ਹ ਕੇ ਅਸਤੀਫੇ ਦੇ ਵਿੱਚ ਚੀਜ਼ਾਂ ਵੀ ਲਿਖੀਆਂ ਨੇ ਕਿ ਸਰਕਾਰ ਹੜ੍ਹ ਪੀੜਤਾਂ ਵਾਲੇ ਮਾਮਲੇ 'ਚ ਸਰਕਾਰ ਹੁਣ ਗੋਂਗਲੂਆਂ ਤੋਂ ਮਿੱਟੀ ਝਾੜਨ ਦਾ ਕੰਮ ਕਰ ਰਹੀ ਹੈ, ਪਹਿਲਾਂ ਕੀ ਕਰ ਰਹੀ ਸੀ? BBMB ਦੇ ਨਾਲ ਤਾਲਮੇਲ ਕਿਉਂ ਨਹੀਂ ਸੀ? BBMB ਕਹਿੰਦੀ ਕਿ ਅਸੀਂ ਇਹਨਾਂ ਨੂੰ ਪੁੱਛ ਕੇ ਪਾਣੀ ਛੱਡਿਆ ਆ, ਫਿਰ ਇਹਦਾ ਮਤਲਬ ਮੁੱਖ ਮੰਤਰੀ ਤੇ ਸਰਕਾਰ ਝੂਠ ਬੋਲਦੀ ਹੈ। BBMB ਦੇ ਨਾਲ ਕੋਈ ਤਾਲਮੇਲ ਨਹੀਂ ਸੀ। ਦਰਿਆਵਾਂ ਦੇ ਵਿੱਚ ਪਾਣੀ ਲਗਾਤਾਰ ਡੈਮਾਂ 'ਚ ਵੱਧ ਰਿਹਾ ਸੀ, ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਲੈ ਕੇ ਜਾਣ ਦਾ ਕੋਈ ਪ੍ਰਬੰਧ ਨਹੀਂ ਸੀ। ਲੋਕਾਂ ਨੇ ਕਿਸ਼ਤੀਆਂ ਦੁਬਈ ਤੋਂ ਲਿਆਂਦੀਆਂ। ਲੋਕਾਂ ਨੇ, ਇੱਕ ਸੱਜਣ ਨੇ ਕਪੂਰਥਲਾ ਦੇ ਜਿਹੜਾ ਕਿ ਰੇਲ ਕੋਚ ਫੈਕਟਰੀ ਦੇ ਲਈ ਪੁਰਜੇ ਨਿਰਮਾਣ ਕਰਦੇ ਸੀ, ਉਸ ਸੱਜਣ ਨੇ ਕਿਸ਼ਤੀਆਂ ਬਣਾ ਕੇ ਦਿੱਤੀਆਂ। ਤੁਹਾਡੇ ਕੋਲ ਕੀ ਸੀ? ਤੁਹਾਡੀ SDRF ਤੇ NDRF ਕੋਲ ਕੀ ਸੀ? ਕੱਖ ਵੀ ਨਹੀਂ। ਉਹਨਾਂ ਕੋਲੇ ਦੋ ਦੋ ਚਾਰ ਚਾਰ ਕਿਸ਼ਤੀਆਂ ਨੇ, ਉਹਨਾਂ 'ਚ 4 ਤੋਂ 5 ਬੰਦੇ ਬੈਠ ਸਕਦੇ ਆ। ਲੋਕਾਂ ਨੂੰ ਇਵੈਕੂਏਟ ਕਰਨ ਦਾ ਕੋਈ ਪ੍ਰਬੰਧ ਨਹੀਂ ਸੀ। ਪਸ਼ੂ ਲੋਕਾਂ ਦੇ ਮਰ ਗਏ, ਜ਼ਮੀਨਾਂ 'ਚ 3-3 4-4 ਫੁੱਟ ਰੇਤਾ। ਹੁਣ ਰੇਤਾ ਵਾਲੀ ਪਾਲਿਸੀ ਦੇ ਵਿੱਚ ਵੀ ਕਈ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਕਿ ਗੱਲਾਂ ਦਾ ਕੜਾਹ ਕਿਵੇਂ ਬਣਾਇਆ ਗਿਆ ਤੇ ਅਸਲ 'ਚ ਹੈ ਕੀ ਸੀ। ਖੈਰ, ਆਮ ਆਦਮੀ ਪਾਰਟੀ ਦੇ ਮਾਲਾ ਦੇ ਮਣਕੇ ਤਾਂ ਬਹੁਤ ਟਾਈਮ ਦੇ ਕਿਰ ਰਹੇ ਨੇ, ਇਹਨਾਂ ਨੂੰ ਸਿਰਫ ਤੇ ਸਿਰਫ ਸੱਤਾ ਰੋਕੀ ਬੈਠੀ ਹੈ। ਆਮ ਆਦਮੀ ਪਾਰਟੀ ਦੇ ਵੱਡੀ ਗਿਣਤੀ 'ਚ ਵਿਧਾਇਕ ਮੁੱਖ ਮੰਤਰੀ ਨਾਲ ਵੀ ਨਾਰਾਜ਼ ਨੇ ਤੇ ਆਪਣੀ ਪਾਰਟੀ ਦੀ ਲੀਡਰਸ਼ਿਪ ਨਾਲ ਵੀ ਨਾਰਾਜ਼ ਨੇ। ਚਰਚਾ ਤੇ ਇਹ ਹੈ ਕਿ ਇੱਕ ਅੱਧੇ MLA ਦੇ ਹੁਣ ਜਿਹੜਾ ਹਲਕੇ ਦੇ ਵਿੱਚ ਚਪੇੜੋ ਚਪੇੜੀ ਹੋਣ ਵਾਲਾ ਕੰਮ ਵੀ ਹੋਇਆ ਹੋਇਆ। ਉਹ MLA ਬਹੁਤ ਮਸ਼ਹੂਰ ਆ, ਬਠਿੰਡੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈ। ਤੇ ਐਸੇ ਹਾਲਾਤ ਜਦੋਂ ਬਣ ਜਾਣ, ਫਿਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਟਿੱਚਰਾਂ ਨਹੀਂ ਕਰਨੀਆਂ ਚਾਹੀਦੀਆਂ। ਜੋ ਮੁੱਖ ਮੰਤਰੀ ਕੱਲ੍ਹ ਬੋਲ ਕੇ ਗਏ ਹੈ ਇੱਕ ਬਹੁਤ ਹੀ ਨਫੀਸ ਇਨਸਾਨ ਦੇ ਲਈ, ਜਿਹੜਾ ਅੱਜ ਕੱਲ੍ਹ ਬਹੁਤ ਸਾਰੇ ਉਹਨਾਂ ਲੋਕਾਂ ਦੇ ਲਈ ਰੋਲ ਮਾਡਲ ਹੈ ਜਿਹੜੇ ਨਸ਼ੇ ਨੂੰ ਛੱਡ ਕੇ ਆਮ ਜ਼ਿੰਦਗੀ 'ਚ ਜਿਉਣਾ ਚਾਹੁੰਦੇ ਆ। ਇੱਥੇ ਮੈਂ ਵਿਸਥਾਰਤ ਵੀਡੀਓ ਬਣਾਈ ਹੋਈ ਆ, ਉਹ ਤੁਹਾਨੂੰ ਇਸ ਵੀਡੀਓ ਤੋਂ ਬਾਅਦ ਮਿਲੇਗੀ ਕਿ ਮੁੱਖ ਮੰਤਰੀ ਨੂੰ ਹਟਾਉਣ ਦੀਆਂ ਚਰਚਾਵਾਂ ਜਿਹੜੀਆਂ ਸੀਗੀਆਂ, ਉਹਨਾਂ ਚਰਚਾਵਾਂ ਦੇ ਵਿੱਚ ਕੀ ਸੱਚ ਸੀ, ਕੀ ਝੂਠ ਸੀ, ਜੋ ਅਸੀਂ ਖਬਰਾਂ ਦਿੱਤੀਆਂ ਉਹ ਕਿੰਨੀਆਂ, ਕੀ ਉਹਦਾ ਥਾਂ ਸੀ, ਕੀ ਨਹੀਂ ਸੀ, ਜਾਂ ਮੁੱਖ ਮੰਤਰੀ ਕੀ ਵਾਕਈ ਝੂਠ ਬੋਲ ਰਹੇ ਹੈ ਜੋ ਕੱਲ੍ਹ ਉਹ ਕਹਿ ਕੇ ਗਏ, ਤੇ ਹੰਕਾਰ ਮੁੱਖ ਮੰਤਰੀ ਦਾ ਕਿਵੇਂ ਝਲਕਿਆ, ਇਹਦੇ ਬਾਰੇ ਗੱਲ ਕਰਾਂਗੇ। ਅਗਲੀ ਵੀਡੀਓ ਤੁਹਾਨੂੰ ਥੋੜ੍ਹੇ ਸਮੇਂ ਦੇ ਵਿੱਚ ਇਸ ਖਬਰ ਤੋਂ ਬਾਅਦ ਮਿਲੇਗੀ। ਉਮੀਦ ਕਰਦੇ ਹਾਂ ਕਿ ਤੁਸੀਂ ਉਸ ਤੋਂ ਸਮਝ ਕੇ ਕੁਝ ਚੀਜ਼ਾਂ ਨੂੰ ਆਪਣੇ ਦਿਮਾਗ 'ਚ ਬਿਠਾਉਣ ਦੀ ਕੋਸ਼ਿਸ਼ ਕਰੋਗੇ। ਬਾਕੀ ਜਿਹੜੇ ਸੱਜਣਾ ਨੇ ਬਿਨਾਂ ਸੁਣੇ, ਬਿਨਾਂ ਲਿਖੇ ਪੜ੍ਹੇ ਕਮੈਂਟ ਕਰਨਾ ਆਉਂਦਾ ਫੇਕ ਨਿਊਜ਼ ਵਾਲਾ, ਉਹਨਾਂ ਨੂੰ ਜੀ ਆਇਆਂ, ਉਹ ਰੋਜ਼ ਆਉਣ, ਜੀ ਸਦਕੇ ਆਉਣ, ਇੱਕ ਨਹੀਂ ਚਾਰ ਚਾਰ ਕਮੈਂਟ ਕਰਨ। ਤੁਹਾਡਾ ਸਾਰਿਆਂ ਦਾ ਧੰਨਵਾਦ।